ਸੀਐਨਜੀ ਪਲਾਂਟ ਨੂੰ ਲੈ ਕੇ ਭਾਰੀ ਫੋਰਸ ਤੈਨਾਤ ਕਰ ਦਿੱਤੀ ਗਈ ਹੈ ਤੇ ਕਈ ਆਗੂ ਨਜ਼ਰਬੰਦ ਹੋ ਗਏ ਨੇ। ਇਹ ਮਾਮਲਾ ਜਲੰਧਰ ਦੇ ਭੋਗਪੁਰ ਦਾ ਹੈ, ਜਿੱਥੇ ਚੀਨੀ ਮਿੱਲ ਦੇ ਵਿੱਚ ਲੱਗ ਰਹੇ ਸੀਐਨਜੀ ਪਲਾਂਟ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਕੁਝ ਦਿਨਾਂ ਪਹਿਲਾਂ ਸੀਐਨਜੀ ਪਲਾਂਟ ਨੂੰ ਲੈ ਕੇ ਧਰਨਾ ਵੀ ਲਾਇਆ ਗਿਆ, ਜਿਸ ਤੋਂ ਬਾਅਦ ਹਾਈਵੇ ਅਥਾਰਟੀ ਅ, ਦੇ ਕਰਮੀ ਜਿਨ੍ਹਾਂ ਦੇ ਵੱਲੋਂ ਧਰਨਾ ਲਗਾਉਣ ਨੂੰ ਲੈ ਕੇ ਸ਼ਿਕਾਇਤ ਕੀਤੀ ਗਈ ਸੀ। ਤਾਂ ਹੁਣ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਪਲਾਂਟ ਦਾ ਕੰਮ ਚਲਾਉਣ ਦੇ ਲਈ ਭੋਗਪੁਰ ਦੇ ਵਿੱਚ ਭਾਰੀ ਸੁਰੱਖਿਆ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਪਲਾਂਟ ਦਾ ਵਿਰੋਧ ਕਰਨ ਵਾਲੇ ਵੱਖ-ਵੱਖ ਸੰਗਠਨ ਜਿਨ੍ਹਾਂ ਦੇ ਆਗੂਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਤਾਂ ਪਿਛਲੇ ਕਾਫੀ ਸਮੇਂ ਤੋਂ ਇਹ ਮਾਮਲਾ ਗਰਮਾਉਂਦਾ ਆ ਰਿਹਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਕਾਂਗਰਸੀ ਵਿਧਾਇਕ ਸੁਖਵਿੰਦਰ ਕੋਟਲੀ ਦਾ ਕਹਿਣਾ ਹੈ ਕਿ ਕਈ ਆਗੂ ਘਰ ਦੇ ਵਿੱਚ ਸਵੇਰੇ ਹੀ ਨਜ਼ਰਬੰਦ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ, ਬੇਹੱਦ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਸੂਚਨਾ ਮਿਲਦਿਆਂ ਤੁਰੰਤ ਲੁਧਿਆਣਾ ਤੋਂ ਉਹ ਜਲੰਧਰ ਪਹੁੰਚੇ ਨੇ ਤੇ ਵਿਧਾਇਕ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਨੂੰ ਲੈ ਕੇ ਦੁਬਾਰਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨਗੇ। ਇਸ ਦੌਰਾਨ ਵੀਡੀਓ ਦੇ ਜ਼ਰੀਏ ਉਹਨਾਂ ਆਗੂਆਂ ਤੇ ਵਰਕਰਾਂ ਨੂੰ ਟੀ ਪੁਆਇੰਟ ਤੇ ਇਕੱਠਾ ਹੋਣ ਦੇ ਲਈ ਵੀ ਅਪੀਲ ਕੀਤੀ ਹੈ ਤੇ ਵਿਧਾਇਕ ਦਾ ਕਹਿਣਾ ਹੈ ਕਿ ਇਸ ਲੜਾਈ ਦੇ ਵਿੱਚੋਂ ਪਿੱਛੇ ਨਹੀਂ ਹਟਣਗੇ।
ਜਿਹੜੀ ਹੈ ਉਹ ਲੋਕਤੰਤਰਿਕ ਤਰੀਕੇ ਦੇ ਨਾਲ ਲੜਦੇ ਆ, ਕਿਉਂਕਿ ਮਾਮਲਾ ਮਾਨਯੋਗ ਹਾਈ ਕੋਰਟ ਦੇ ਅੰਦਰ ਹੈ। ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕਰਕੇ ਪੰਜਾਬ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਸੀ ਕਿ ਇਹ ਦੱਸਿਆ ਜਾਵੇ ਕਿ ਇਹ ਮਿੱਲ ਲੱਗ ਰਹੀ ਹੈ ਕਿ ਸੀਐਨਜੀ ਪਲਾਂਟ ਵੀ ਕੀ ਉਹ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਦਾ ਜਾਂ ਨਹੀਂ ਕਰਦਾ। ਤੇ ਜਦੋਂ ਮਾਮਲਾ ਮਾਨਯੋਗ ਹਾਈ ਕੋਰਟ ਦੇ ਅੰਦਰ ਹੈ ਤਾਂ ਫਿਰ ਅਹ, ਜਿਹੜਾ ਆ ਸਰਕਾਰ ਦਾ ਜਵਾਬ ਜਾ ਰਿਹਾ ਹੈ, ਤਾਂ ਫਿਰ ਸਾਡੇ ਸਾਥੀਆਂ ਨੂੰ ਜਿਹੜਾ ਉਹ ਘਰਾਂ 'ਚ ਡਿਟੇਨ ਕਰਨਾ, ਇੱਕ ਦਹਿਸ਼ਤ ਦਾ ਮਾਹੌਲ ਬਣਾਉਣਾ, ਇਹ ਬਿਲਕੁਲ ਵੀ ਠੀਕ ਨਹੀਂ ਹੈ। ਪੱਤਰਕਾਰ ਵੀਰ ਭਰਾ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਅਹ, ਤੁਹਾਡੇ ਮਾਧਿਅਮ ਦੇ ਰਾਹੀਂ ਸਾਡੀ ਗੱਲ ਲੋਕਾਂ ਤੱਕ ਜਿਹੜੀ ਆ ਉਹ ਪਹੁੰਚਾਈ ਜਾਵੇ ਕਿ ਸਾਡੇ ਸਾਥੀਆਂ ਨੂੰ ਜਿਹੜਾ ਤੁਰੰਤ ਹੈ ਉਹ ਅਹ, ਘਰਾਂ ਤੋਂ ਡਿਟੇਨ ਕੀਤਾ ਹੋਇਆ, ਉਹਨਾਂ ਨੂੰ ਛੱਡਿਆ ਜਾਵੇ। ਇਹ ਗੱਲ ਠੀਕ ਨਹੀਂ ਹੈ। ਫਿਰ ਨਹੀਂ ਤਾਂ ਇਹ ਅੰਦੋਲਨ ਫਿਰ ਇਕੱਲੇ ਭੋਗਪੁਰ 'ਚ ਨਹੀਂ ਰਹੇਗਾ, ਇਹ ਅੰਦੋਲਨ ਪੂਰੇ ਪੰਜਾਬ 'ਚ ਜਾਏਗਾ, ਕਿਉਂਕਿ ਇਹ ਮਾਮਲਾ ਇਕੱਲੇ ਭੋਗਪੁਰ ਦਾ ਨਹੀਂ ਹੈ, ਇਹ ਮਾਮਲਾ ਪੂਰੇ ਪੰਜਾਬ ਦਾ, ਪੰਜਾਬ ਦੇ ਭੋਗਪੁਰ ਵਾਸੀਆਂ ਦੀ ਜ਼ਿੰਦਗੀ ਦਾ ਮਸਲਾ ਹੈ। ਸੋ ਮੈਂ ਪੁਲਿਸ ਦੀਆਂ ਇੱਧਰ ਉੱਧਰ ਦੀਆਂ ਸਾਰੀਆਂ ਬੰਦਸ਼ਾਂ ਨੂੰ ਤੋੜਦਾ ਹੋਇਆ ਅਹ, ਲੁਧਿਆਣੇ ਤੋਂ ਮੈਂ ਸਿੱਧਾ ਇੱਥੇ ਪਹੁੰਚ ਗਿਆ ਹਾਂ, ਕਿਉਂਕਿ ਅਸੀਂ ਡਰਨ ਵਾਲੇ ਨਹੀਂ ਹੈ। ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਹਾਂ। ਜੇ ਮੈਂ ਹੀ ਘਰ ਬੈਠਾਂਗਾ ਤਾਂ ਫਿਰ ਲੋਕਾਂ ਦੀ ਨੁਮਾਇੰਦਗੀ ਮੈਂ ਕਿਸ ਤਰੀਕੇ ਨਾਲ ਕਰ ਸਕਾਂਗਾ? ਸੋ ਮੈਂ ਆਪਣਾ ਫਰਜ਼ ਨਿਭਾਉਂਦਾ ਜਿਹੜਾ ਹੈ ਉਹ ਇੱਥੇ ਪਹੁੰਚਿਆ ਆ। ਜੋ ਵੀ ਸਾਥੀ ਸਲਾਹ ਬਲਾ ਕਰਨਗੇ।
ਧਰਨਾ ਦੇਣ ਦੀ ਜ਼ਰੂਰਤ ਹੋਏਗੀ, ਧਰਨਾ ਦਿੱਤਾ ਜਾਏਗਾ। ਜ਼ਿੰਮੇਵਾਰ ਅਫਸਰਾਂ ਨਾਲ ਗੱਲਬਾਤ ਕਰਨ ਦੀ ਸਲਾਹ ਬਣੇਗੀ, ਸਲਾਹ ਕਰਾਂਗੇ। ਜੋ ਵੀ ਸਾਰੇ ਬੈਠ ਮਿਲ ਬੈਠ ਕੇ ਫੈਸਲਾ ਕਰਾਂਗੇ, ਉਹ ਸਾਰਿਆਂ ਨੂੰ ਦੱਸ ਦਿੱਤਾ ਜਾਊਗਾ। ਸੋ ਮੈਂ ਪੱਤਰਕਾਰ ਭਰਾਵਾਂ ਨੂੰ ਬੇਨਤੀ ਕਰਦਾ, ਮੈਂ ਉਹਨਾਂ ਨੂੰ ਬ੍ਰੌਡਕਾਸਟ ਲਿਸਟ ਦੇ ਵਿੱਚ ਮੈਸੇਜ ਵੀ ਭੇਜਿਆ, ਕਿਉਂਕਿ ਕਈ ਵਾਰ ਪੁਲਿਸ ਬਹੁਤ ਧੱਕਾ ਕਰਦੀ ਹੁੰਦੀ ਹੈ, ਤਾਂ ਜਿਹੜੀ ਵੀ ਗੱਲ ਹੋਵੇ ਉਹ ਸਾਰਿਆਂ ਦੇ ਸਾਹਮਣੇ ਹੋਵੇ। ਪੁਲਿਸ ਮੀਡੀਆ ਦੇ ਸਾਹਮਣੇ, ਪੁਲਿਸ ਦੀ ਕਾਰਵਾਈ ਦਾ ਉਹ ਮੀਡੀਆ ਦੇ ਸਾਹਮਣੇ ਸਾਰੀ ਗੱਲਬਾਤ ਜਿਹੜੀ ਆ ਹੋਵੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਟੀ ਪੁਆਇੰਟ ਭੋਗਪੁਰ ਦੇ ਉੱਤੇ ਜਿਹੜਾ ਸਾਡਾ ਵਾਲਾ ਚੌਂਕ ਹੈ ਭੋਗਪੁਰ ਦਾ, ਸਾਰੇ ਸ਼ਹਿਰ ਦੇ ਵਾਸੀ ਆਪਣੀਆਂ ਦੁਕਾਨਾਂ ਬੰਦ ਕਰਕੇ, ਸਾਰਾ ਕੁਝ ਕਰਕੇ ਇੱਥੇ ਪਹੁੰਚ ਰਹੇ ਆ। ਸੋ ਮੈਂ ਇਹ ਚਾਹੁੰਦਾ ਕਿ ਦੇਖੋ, ਜਿਨ੍ਹਾਂ ਸਾਡੇ ਸਾਥੀਆਂ ਨੂੰ ਰਾਤ ਡਿਟੇਨ ਕੀਤਾ, ਉਹਨਾਂ ਨੂੰ ਘਰਾਂ 'ਚ ਅਰੈਸਟ ਕੀਤਾ ਗਿਆ, ਤੇ ਉਹਨਾਂ ਦਾ ਇਹ ਹੌਸਲਾ ਸੀ, ਉਹਨਾਂ ਨੂੰ ਦੇਣ ਦੇ ਲਈ ਮੈਂ ਇੱਥੇ ਪਹੁੰਚਿਆ। ਸਾਰੇ ਲੋਕ ਵੀ ਪਹੁੰਚ ਰਹੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਹਰ ਕੀਮਤ ਤੇ ਲੜਾਈ ਜਿਹੜੀ ਹੈ ਉਹ ਲੜੀ ਜਾਏਗੀ। ਇਹ ਲੜਾਈ ਠੰਡੀ ਨਹੀਂ ਪੈਣੀ। ਇਹ ਅੱਜ ਇਹਨਾਂ ਨੇ ਕਾਰਵਾਈ ਕਰਕੇ ਸਾਡੀ ਲੜਾਈ ਨੂੰ ਹੋਰ ਤਿੱਖਿਆ ਕਰਨ ਦਾ ਉਪਰਾਲਾ ਇਹਨਾਂ ਨੇ ਖੁਦ ਆਪ ਹੀ ਕੀਤਾ ਹੈ, ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਆ ਤੇ ਫਿਰ ਥੋੜ੍ਹੀ ਬਹੁਤੀ ਦੁੱਖ ਮੁਸੀਬਤ ਤਾਂ ਸਹਿਣੀ ਪੈਂਦੀ ਹੈ, ਤੇ ਜੇ ਲੜਾਈ ਲੜਨੀ ਹੈ, ਘਰਾਂ 'ਚ ਡਿਟੇਨ ਕਰ ਲੈਣਾ ਕੋਈ ਏਡੀ ਖਾਸ ਗੱਲ ਨਹੀਂ ਹੁੰਦੀ। ਮੈਂ ਤਾਂ ਖੁਦ ਇੱਥੇ ਪਹੁੰਚ ਗਿਆ, ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਾ। ਤੋਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਟੀ ਪੁਆਇੰਟ ਦੇ ਉੱਤੇ ਆਪਾਂ ਸਾਰੇ ਇਕੱਠੇ ਹੋਈਏ ਔਰ ਅਗਲੀ ਗੱਲ ਨੂੰ ਤੈਅ ਕਰਕੇ ਜਿਹੜਾ ਆ ਉਹ ਆਪਾਂ ਅਗਲੀ ਗੱਲ ਕਰਾਂਗੇ। ਸੋ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਸਾਡੇ ਸਾਥੀਆਂ ਨੂੰ ਤੁਰੰਤ ਜਿਹੜਾ ਆ ਉਹ ਘਰਾਂ 'ਚ ਜਿੱਥੇ ਡਿਟੇਨ ਕੀਤਾ ਆ, ਉਹਨਾਂ ਨੂੰ ਜਿਹੜਾ ਛੱਡਣ, ਤਾਂ ਕਿ ਅਸੀਂ ਆਪਣੀ ਜਿਹੜੀ ਗੱਲਬਾਤ ਆ ਉਹਨੂੰ ਜਿਹੜਾ ਉਹਨੂੰ ਅੱਗੇ ਤੋਰੀਏ। ਸੋ ਸਾਰੇ ਮੀਡੀਆ ਦੇ ਕਰਮਚਾਰੀ ਆਪਣੇ ਕਰਮੀ ਇੱਥੇ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਲੜਾਈ ਹਰ ਕੀਮਤ ਤੇ ਲੜਾਂਗਾ, ਚਾਹੇ ਕੁਝ ਵੀ ਕੀਮਤ ਚੁਕਾਉਣੀ ਪਵੇ। ਮੈਂ।